ਤਾਂ ਅੱਗੇ ਮੈਂ ਗੁਜ਼ਾਰਿਸ਼ ਕਰੂੰਗਾ ਹੁਣ ਜਸਰੀ ਅਰੋੜਾ, ਉਹ ਆਪਣੀ ਰਚਨਾ ਰੱਖਣਗੇ, ਜਸਰੀ ਅਰੋੜਾ। ਸੋ ਬੜਾ ਵਧੀਆ ਲੱਗਦਾ ਜਦੋਂ ਨਵੇਂ ਬੱਚੇ, ਇਹ ਬੱਚਾ ਨਵਾਂ ਜਿਹੜਾ ਸਾਹਿਤ ਸਭਾ ਦੇ ਸਨਮੁਖ ਹੋਣ ਲੱਗਿਆ ਸੀ। ਸਾਨੂੰ ਖੁਸ਼ੀ ਹੈ ਵੀ ਪਾਤੜਾਂ ਦੇ ਵਿੱਚੋਂ ਸਾਡੀ ਬੱਚੀ ਹੈ ਜਿਹੜੀ ਇਹ ਵੱਡੀਆਂ ਵੱਡੀਆਂ ਸਾਹਿਤ ਸਭਾਵਾਂ ਦੇ ਵਿੱਚ ਹਾਜ਼ਰੀ ਭਰੂਗੀ। ਜਸਰੀ ਅਰੋੜਾ।
ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਸਾਹਿਤ ਸਭਾ ਵਿੱਚ ਸਭ ਨੇ ਅਲੱਗ-ਅਲੱਗ ਰੰਗ ਬੰਨ੍ਹੇ ਤੇ ਮੈਂ ਵੀ ਪ੍ਰੇਮ ਦਾ ਰੰਗ ਬੰਨ੍ਹਣ ਲੱਗੀ ਹਾਂ ਆਪਣੀ ਇਸ ਕਵਿਤਾ ਦੇ ਰਾਹੀਂ। ਮੇਰੇ ਪ੍ਰੇਮ 'ਚ ਇੰਨਾ ਜਨੂੰਨ ਸੀ ਕਿ ਤੂੰ ਮੇਰੇ ਕੋਲ ਆਇਆ ਵੀ ਸੀ। ਮੇਰੇ ਪ੍ਰੇਮ 'ਚ ਇੰਨਾ ਜਨੂੰਨ ਸੀ ਕਿ ਤੂੰ ਮੇਰੇ ਕੋਲ ਆਇਆ ਵੀ ਸੀ। ਪਰ ਤੇਰਾ ਸਕੂਨ ਤਾਂ ਕਿੱਥੇ ਹੋਰ ਸੀ, ਪਰ ਤੇਰਾ ਸਕੂਨ ਤਾਂ ਕਿੱਥੇ ਹੋਰ ਸੀ। ਮੈਂ ਕਿੱਥੇ ਸੀ ਤੇਰਾ ਸਕੂਨ, ਮੈਂ ਕਿੱਥੇ ਸੀ ਤੇਰਾ ਸਕੂਨ? ਬਣ ਕੇ ਪਰੀ ਕੋਈ ਹੋਰ ਲੈ ਗਈ ਤੈਨੂੰ ਸ਼ਹਿਜ਼ਾਦੇ ਨੂੰ, ਬਣ ਕੇ ਪਰੀ ਕੋਈ ਹੋਰ ਲੈ ਗਈ ਤੈਨੂੰ ਸ਼ਹਿਜ਼ਾਦੇ ਨੂੰ। ਮੈਂ ਤਾਂ ਇੰਜ ਹੀ ਇਕੱਲੀ ਰਹਿ ਗਈ। ਬਸ ਇਹੀ ਸੋਚਦੀ ਰਹਿ ਗਈ ਕਿ ਮੇਰੇ ਪ੍ਰੇਮ ਵਿੱਚ ਇੰਨੀ ਖਿੱਚ ਕਿੱਥੇ ਸੀ ਕਿ ਤੂੰ ਮੇਰੇ ਕੋਲ ਆਉਂਦਾ। ਮੇਰੇ ਪ੍ਰੇਮ ਵਿੱਚ ਇੰਨੀ ਖਿੱਚ ਕਿੱਥੇ ਸੀ ਕਿ ਤੂੰ ਮੇਰੇ ਕੋਲ ਆਉਂਦਾ ਤੇ ਮੈਂ ਨੱਚਦੀ ਤੇਰੀ ਬਾਂਸੁਰੀ ਦੀ ਧੁਨ ਤੇ, ਤੇ ਤੂੰ ਪ੍ਰੇਮ ਦੇ ਗੀਤ ਗਾਉਂਦਾ। ਰੱਖ ਕੇ ਗੁਲਾਬ ਤੇਰੇ ਲਈ ਮੈਂ ਪ੍ਰੇਮ ਦੇ ਗੀਤ ਗਾਉਂਦੀ, ਤੇ ਤੂੰ ਲੈਂਦਾ ਮੇਰੇ ਖਾਬ, ਤੇ ਮੈਂ ਤੇਰੇ ਖਾਬ ਲੈ ਕੇ ਸੌਂਦੀ। ਹੋਇਆ ਪ੍ਰੇਮ ਤੇਰੇ ਨਾਲ, ਬਣ ਗਈ ਸੀ ਤੇਰੀ ਦੀਵਾਨੀ। ਹੋਇਆ ਪ੍ਰੇਮ ਤੇਰੇ ਨਾਲ, ਬਣ ਗਈ ਸੀ ਤੇਰੀ ਦੀਵਾਨੀ, ਪਰ ਕੀ ਪਤਾ ਸੀ ਇਸ ਪ੍ਰੇਮ ਦੀ ਸੱਟ ਨੇ ਹੀ ਕਰ ਦੇਣੀ ਜ਼ਿੰਦਗੀ ਵੀਰਾਨੀ। ਤੂੰ ਗਿਆ ਸੀ ਜਦੋਂ ਲੱਗਿਆ ਸੀ ਧੱਕਾ ਬੜਾ ਬੜਾ, ਤੂੰ ਗਿਆ ਸੀ ਜਦੋਂ ਲੱਗਿਆ ਸੀ ਧੱਕਾ ਬੜਾ, ਪਰ ਮੈਂ ਤਾਂ ਬਣ ਗਈ ਸੀ ਮੀਰਾ ਤੇਰੇ ਪ੍ਰੇਮ ਵਿੱਚ, ਜਿਹਨੇ ਪਲ ਪਲ ਤੇਰੇ ਪਿੱਛੇ ਸਹਿਆ ਦੁੱਖ ਕੜਾ। ਮੈਂ ਤਾਂ ਹੁਣ ਵੀ ਤੇਰੀ ਉਡੀਕ ਕਰਦੀ ਆਂ, ਮੈਂ ਤਾਂ ਹੁਣ ਵੀ ਤੇਰੀ ਉਡੀਕ ਕਰਦੀ ਆਂ, ਬਣਨਾ ਚਾਹੁੰਦੀ ਆਂ ਪ੍ਰੇਮ ਦੀਵਾਨੀ। ਪ੍ਰੇਮ ਦੇ ਆਕਾਸ਼ ਵਿੱਚ ਉੱਡ ਕੇ ਕਰਨਾ ਚਾਹੁੰਦੀ ਹਾਂ ਤੇਰੇ ਲਈ ਇੱਕ ਕੁਰਬਾਨੀ। ਪ੍ਰੇਮ ਦੇ ਆਕਾਸ਼ ਵਿੱਚ ਉੱਡ ਕੇ ਕਰਨਾ ਚਾਹੁੰਦੀ ਹਾਂ ਤੇਰੇ ਲਈ ਇੱਕ ਕੁਰਬਾਨੀ, ਕਿ ਤੂੰ ਜਦੋਂ ਮੇਰਾ ਹੋਵੇ, ਮੈਂ ਬਣ ਚੁੱਕੀ ਹੋਵਾਂ ਮੀਰਾ। ਜਿਵੇਂ ਸਮਾਈ ਸੀ ਮੀਰਾ ਕ੍ਰਿਸ਼ਨ ਵਿੱਚ, ਜਿਵੇਂ ਸਮਾਈ ਸੀ ਮੀਰਾ ਕ੍ਰਿਸ਼ਨ ਵਿੱਚ, ਓਦਾਂ ਹੀ ਸਮਾ ਜਾਂ ਤੇਰੇ ਵਿੱਚ ਦਿਲ ਜਾਨੀ, ਓਦਾਂ ਹੀ ਸਮਾ ਜਾਂ ਤੇਰੇ ਵਿੱਚ ਦਿਲਾਂ ਦਿਆ ਜਾਨੀ। ਧੰਨਵਾਦ।